ਜੀ ਆ ਹੁਣੀ ਕੁਝ ਟਾਈਮ ਪਹਿਲਾਂ ਇਹ ਅਵਾਰਾ ਡੰਗਰਾਂ ਨੇ ਜਿਹੜਾ ਨੁਕਸਾਨ ਕੀਤਾ, ਕਿੰਨਾ ਕੁ ਨੁਕਸਾਨ ਹੋਇਆ?
ਭਾਜੀ, ਨੁਕਸਾਨ ਦੇਖੋ, ਦੁਕਾਨ ਦੇ ਅੰਦਰ ਅਵਾਰਾ ਪਸ਼ੂ ਡੰਗਰ ਤੁਸੀਂ ਦੇਖ ਲਓ ਡੱਠੇ ਅੰਦਰ ਦੁਕਾਨ ਦੇ ਅੰਦਰ ਵੜ ਗਏ। ਮੈਂ ਤਾਂ ਹੈਰਾਨ ਆ ਵੀ ਪ੍ਰਸ਼ਾਸਨ ਕੀ ਕਰ ਰਿਹਾ, ਪ੍ਰਸ਼ਾਸਨ ਕਿਹੜੀ ਕੁੰਭਕਰਨ ਨੀਂਦ ਸੁੱਤਾ ਪਿਆ ਹੈ। ਕੋਈ ਉਹਨਾਂ ਨੂੰ ਹਾਲਾਤ ਨਹੀਂ ਦਿਖਦੇ ਬਾਜ਼ਾਰ ਦੇ ਵਿੱਚ ਕੀ ਹਾਲਾਤ ਨੇ। ਕਹਿੰਦੇ ਬੱਸ ਸਟੈਂਡ ਤੋਂ ਨੁਕਸਾਨ ਕਰਦੇ ਆ ਰਹੇ ਨੇ, ਪਹਿਲਾਂ ਦੁਕਾਨ ਦੇ ਅੰਦਰ ਵੜ ਕੇ ਦੇਖੋ ਦੁਕਾਨ ਸਾਰਾ ਸ਼ੀਸ਼ਾ ਸਾਰਾ ਨੁਕਸਾਨ ਕੀਤਾ। ਇਕੱਠੇ ਹੋ ਕੇ ਸਾਰੇ ਦੁਕਾਨਦਾਰ ਲਵੇ ਲੱਗੇ, ਉਹਨੂੰ ਭਜਾਉਣ ਦੀ ਕੋਸ਼ਿਸ਼ ਕੀਤੀ, ਇੱਕ ਦੁਕਾਨਦਾਰ ਗਿਰ ਗਿਆ ਇੱਥੇ। ਬਸ ਇਹ ਮਤਲਬ ਕਿ ਟੈਕਸ ਵੀ ਅਸੀਂ ਭਰੀਏ, ਕੰਮ ਸਾਰੇ ਅਸੀਂ ਕਰੀਏ। ਦੇਖੋ ਸਰਕਾਰਾਂ ਦਾ ਕੰਮ ਕੀ ਹੈ, ਸੁੱਤੀ ਕੁੰਭਕਰਨ ਨੀਂਦ ਸੁੱਤੇ ਪਏ ਆ। ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ ਵੀ ਇਸ ਤਰ੍ਹਾਂ ਦਾ ਜ਼ੁਲਮ ਨਾ ਕਰੋ। ਇਹ ਜੋ ਜ਼ੁਲਮ ਹੋ ਰਿਹਾ ਨਾ ਸ਼ਹਿਰ ਸੰਗਰੂਰ ਦੇ ਵਿੱਚ, ਬਾਜ਼ਾਰ ਦੇ ਵਿੱਚ, ਤੁਸੀਂ ਦੇਖੋ ਦੁਕਾਨਦਾਰ ਦੇ ਉੱਪਰ ਇਹ ਜ਼ੁਲਮ ਵਾਲਾ ਕੰਮ ਹੈ ਇਹ। ਕੀ ਦੱਸੋ ਕੀ ਹਾਲਾਤ ਨੇ ਇੱਥੋਂ ਪੰਜਾਬ ਦੇ, ਦੱਸੋ ਕੀ
ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਆਏ ਦਿਨ ਤਾਂ ਪ੍ਰਸ਼ਾਸਨ ਨੂੰ ਵੀਡੀਓ ਪੈਂਦੇ ਨੇ ਕੰਪਲੇਂਟਾਂ ਦੇ, ਪਰ ਪ੍ਰਸ਼ਾਸਨ ਵੱਲੋਂ ਤਾਂ ਕੋਈ ਕਾਰਵਾਈ ਹੁੰਦੀ ਨਹੀਂ।
ਪ੍ਰਸ਼ਾਸਨ ਨੂੰ ਮੈਂ ਤਾਂ ਪਹਿਲਾਂ ਹੀ ਗੱਲ ਕਰ ਰਿਹਾ ਵੀ ਕਿਹੜੀ ਕੁੰਭਕਰਨੀ ਪ੍ਰਸ਼ਾਸਨ ਸੁੱਤਾ ਪਿਆ। ਦੇਖੋ ਇੰਨਾ ਨੁਕਸਾਨ ਹੋ ਗਿਆ, ਜਿਹੜਾ ਨੁਕਸਾਨ ਹੋਇਆ ਹੋਇਆ, ਜੇ ਕੱਲ੍ਹ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਉਹਦਾ ਕੌਣ ਜ਼ਿੰਮੇਵਾਰ ਸੀ? ਕੋਈ ਸੁਣਵਾਈ ਨਹੀਂ। ਮੈਨੂੰ ਸਿਸਟਮ ਸਮਝ ਨਹੀਂ ਆਉਂਦਾ ਵੀ ਕੀ ਸਿਸਟਮ ਹੈ, ਇਸ ਕੀ ਹਾਲਾਤ ਬਣੇ ਹੋਏ ਨੇ ਇਸ ਟਾਈਮ।
ਹੁਣ ਤਾਂ ਟੈਕਸ 'ਚ ਵੀ ਜਿਹੜਾ ਗਊ ਟੈਕਸ ਆ ਉਹਦਾ ਵੀ ਵਧਾ ਦਿੱਤਾ।
ਮੈਂ ਕਹਿੰਦਾ ਜੀ ਸਾਡੇ ਬਿੱਲਾਂ ਦੇ ਵਿੱਚ ਕਿੰਨੇ ਕਿੰਨੇ ਸੈਸ ਟੈਕਸ, ਅਸੀਂ ਅੱਜ ਤੁਸੀਂ ਸਾਡਾ ਬਿਜਲੀ ਬਿੱਲ ਚੱਕ ਲਓ, ਉਹਦੇ ਵਿੱਚ ਸਾਨੂੰ ਇਹ ਨਹੀਂ ਪਤਾ ਵੀ ਪੰਜ ਰੁਪਏ ਯੂਨਿਟ ਕਹਿੰਦੇ ਤੁਹਾਡਾ ਮੀ- ਬਿਜਲੀ ਦਾ ਬਿੱਲ ਜੋ ਹੈ ਪੰਜ ਯੂਨਿਟ ਹੈ, ਲੇਕਿਨ ਸਾਨੂੰ ਪੈਂਦਾ ਬਾਰਾਂ ਰੁਪਏ। ਉਹ ਕਿੰਨੇ ਦੁਨੀਆ ਭਰ ਸਾਡੇ ਕਿੰਨੇ ਕਿੰਨੇ ਸੈਸ ਟੈਕਸ, ਕਿਹੜੇ ਗਊ ਟੈਕਸ, ਸਾਨੂੰ ਕੀ ਕੀ ਲੈ ਰੱਖਿਆ ਹੈ। ਲੇਕਿਨ ਪ੍ਰਸ਼ਾਸਨ ਨੂੰ ਕੋਈ ਸਮਝ ਨਹੀਂ ਆਉਂਦੀ, ਸਮਝ ਨਹੀਂ ਆਉਂਦੀ ਕੀ ਹਾਲ ਬਣੂ ਪੰਜਾਬ ਦਾ। ਬਹੁਤ ਮਾੜੇ ਹਾਲਾਤ। ਦੇਖੋ ਇੱਥੋਂ ਨੁਕਸਾਨ ਹੋਇਆ, ਇੱਥੋਂ ਭਜਾਏ ਅਸੀਂ, ਉਹ ਸਾਹਮਣੇ ਗੱਡੀ ਦੇਖੋ, ਪੰਦਰਾਂ ਸੌ ਗੱਡੀ, ਪੰਦਰਾਂ ਲੱਖ ਦੀ ਗੱਡੀ ਆ ਉਹ, ਜੇ ਟੱਚ ਵੀ ਲੱਗਦਾ ਨਾ ਅੱਜ ਲੱਖ ਲੱਗ ਜਾਂਦਾ ਉਸ ਤੇ।
ਮੇਰਾ ਨਾਮ ਨਿਪੁੰਨ ਹੈ ਜੀ।
ਨਿਪੁੰਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿ ਤੁਹਾਡੀ ਗੱਡੀ ਬਾਜ਼ਾਰ 'ਚ ਖੜੀ, ਜਿਹੜੇ ਅਵਾਰਾ ਪਸ਼ੂ ਆ ਉਹਨਾਂ ਤੋਂ ਨੁਕਸਾਨ ਹੋਇਆ, ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਇਹ ਤਾਂ ਹੁਣ ਜੀ ਨੁਕਸਾਨ ਤਾਂ ਜਾ ਕੇ ਪਤਾ ਲੱਗੂਗਾ ਕਿੰਨਾ ਕੁ ਨੁਕਸਾਨ ਹੋਇਆ ਹੈਗਾ, ਪਰ ਪ੍ਰਸ਼ਾਸਨ ਨੂੰ ਇਹ ਬੇਨਤੀ ਵੀ ਇਹ ਦੇਖਦੇ ਹੈ ਨਹੀਂ ਕਿ ਵੀ ਐਂ ਅਵਾਰਾ ਪ- ਇੰਨੇ ਜਾਨਵਰ ਐਂ ਫਿਰੀ ਜਾਂਦੇ ਨੇ, ਕਿਸੇ ਨੇ ਜਾਨੀ ਨੁਕਸਾਨ ਤਾਂ ਚਲੋ ਹੋਇਆ, ਕਿਸੇ ਦੇ ਸੱਟ ਵੀਟ ਵੀ ਲੱਗ ਸਕਦੀ ਹੈ, ਠੀਕ ਹੈ ਨਾ। ਇਹ ਤਾਂ ਸਰਕਾਰ ਨੂੰ ਦੇਖਣਾ ਚਾਹੀਦਾ ਹੈਗਾ ਕਿ ਇਹ ਅਵਾਰਾ ਪਸ਼ੂਆਂ ਤੇ ਧਿਆਨ ਦੇਣ, ਠੀਕ ਹੈ ਨਾ। ਗਊਸ਼ਾਲਾ ਹੈ ਬਣੀ ਹੋਈ ਹੈ, ਠੀਕ ਹੈ। ਹੁਣ ਆਪਸ ਦੇ ਵਿੱਚੋਂ ਆਹ ਦੇਖੋ ਫਲਾਣੀ ਉਹਦ- ਉਹਦੀ ਗੱਡੀ ਪੂਰਾ ਨੁਕਸਾਨ ਹੈ, ਠੀਕ ਹੈ ਨਾ, ਫਲਾਣੇ ਉਹਦਾ ਨੁਕਸਾਨ ਹੈ, ਇਹਦਾ ਜ਼ਿੰਮੇਵਾਰ ਕੌਣ ਹੈ ਜੀ? ਬਹੁਤ ਬੁਰਾ ਹਾਲ ਹੈਗਾ, ਸਰਕਾਰ ਵੀ ਨਿਕੰਮੀ ਹੈ ਜੀ ਬਿਲਕੁਲ।
ਕੀ ਨਾਮ ਹੈ ਜੀ?
ਮੇਰਾ ਪ੍ਰਿੰਸ ਜੀ।
ਪ੍ਰਿੰਸ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿੰਨਾ ਕੁ ਨੁਕਸਾਨ ਹੈ ਜਿਹੜੇ ਅਵਾਰਾ ਪਸ਼ੂ ਦੁਕਾਨ 'ਚ ਵੜੇ ਨੇ?
ਨੁਕਸਾਨ ਤਾਂ ਦੇਖੋ ਸਾਰੀ ਕਰੋਕਰੀ ਭੰਨਤੀ ਇਹਨਾਂ ਨੇ, ਅੰਦਰ ਵੜ ਗਏ, ਲੜਦੇ ਲੜਦੇ ਅੰਦਰ ਆ ਗਏ, ਜਿਹੜੇ ਗਾਹਕ ਸੀ ਉਹ ਵੀ ਬਚ ਗਏ, ਆਪ ਬੱਚੇ ਬ੍ਰਦਰ ਤੇ ਲੱਗਿਆ ਸ਼ੀਸ਼ਾ।
ਅੱਛਾ ਜੀ।
ਤੇ ਕਿੰਨਾ ਨੁਕਸਾਨ ਕਰਤਾ, ਕੋਈ ਹੈ ਹੀ ਨਹੀਂ ਰਾਜਮਾਨ ਕੋਈ। ਲੜਦੇ ਲੜਦੇ ਭਜਾਨੇ ਆ, ਹੋਰ ਮਗਰ ਪੈ ਗਏ, ਗੱਡੀਆਂ ਦਾ ਨੁਕਸਾਨ ਕਰਤਾ ਸਾਰਾ ਬਾਹਰ। ਨੁਕਸਾਨ ਤਾਂ ਕਾਫੀ ਹੋ ਗਿਆ। ਹੁਣ ਮੇਨ ਫਰੰਟ ਸ਼ੀਸ਼ਾ ਤੋੜਤਾ ਸਾਰਾ, ਸੱਠ ਸੱਤਰ ਹਜ਼ਾਰ ਦਾ ਸ਼ੀਸ਼ਾ ਹੈ, ਕਰੋਕਰੀ ਆ, ਦੇਖੋ ਮਹਿੰਗੀ ਆਈਟਮਾਂ ਨੇ ਸਾਰੀਆਂ, ਉਹ ਭੰਨਤੀਆਂ ਸਾਰੀਆਂ, ਕੰਚ ਦਾ ਸਮਾਨ ਹੈ।
ਪ੍ਰਸ਼ਾਸਨ ਦੀ ਗੱਲ ਕਰੀ ਜਾਵੇ, ਪ੍ਰਸ਼ਾਸਨ ਕੋਲ ਕਿੰਨੀਆਂ ਸ਼ਿਕਾਇਤਾਂ ਚਲੀ ਗਈਆਂ, ਪਰ ਇਹ ਪ੍ਰਸ਼ਾਸਨ ਸੁੱਤਾ।
ਕੋਈ ਗੌਰ ਹੀ ਨਹੀਂ ਹੈ ਕਿਸੇ ਪ੍ਰਕਾਰ ਦੀ। ਤੁਸੀਂ ਐਂ ਦੇਖ ਲਓ, ਬਸ ਕਿਸੇ ਨੂੰ ਸ਼ਿਕਾਇਤ ਪਹੁੰਚਾ ਦਿਓ ਵੀ ਹੋ ਜਾਏਗਾ ਹੱਲ, ਕੋਈ ਹੱਲ ਨਹੀਂ ਹੁੰਦਾ ਕਿਸੇ ਪਾਸੋਂ ਵੀ, ਕੋਈ ਹੱਲ ਹੀ ਨਹੀਂ ਹੈ, ਕਹਿਣ ਦਾ ਫਾਇਦਾ ਹੀ ਨਹੀਂ ਹੈ। ਔਰ ਦੋ ਤਿੰਨ ਵਾਰ ਚੋਰੀ ਹੋਈ ਹੈ, ਅਸੀਂ ਕੰਪਲੇਂਟ ਹੀ ਨਹੀਂ ਲਿਖਾਈ। ਕਾਹਦੀ ਕੰਪਲੇਂਟ ਲਿਖਾਈਏ ਜਦੋਂ ਹੱਲ ਹੀ ਨਹੀਂ ਹੁੰਦਾ, ਕੀ ਕੰਪਲੇਂਟ ਲਿਖਾਵਾਂਗੇ?